ਲੈਂਡ ਪੂਲਿੰਗ ਵਿਵਾਦ ਆਮ ਆਦਮੀ ਪਾਰਟੀ ਦੀ ਸਰਕਾਰ ਵਾਸਤੇ ਵਕਤ ਬਣਦਾ ਨਜ਼ਰ ਆ ਰਿਹਾ ਹੈ, ਵਿਵਾਦ ਬਣਦਾ ਨਜ਼ਰ ਆ ਰਿਹਾ ਹੈ, ਗਲ ਪਿਆ ਜੰਜਾਲ ਬਣਦਾ ਨਜ਼ਰ ਆ ਰਿਹਾ ਹੈ। ਔਰ ਸਵਾਲ ਇਹ ਵੀ ਹੈ ਕਿ ਕੀ ਆਮ ਆਦਮੀ ਪਾਰਟੀ ਦੇ ਆਪਣੇ ਲੀਡਰ ਔਰ ਸਮਰਥਕ ਇਸ ਲੈਂਡ ਪੂਲਿੰਗ ਨੀਤੀ ਦੇ ਹੱਕ ਵਿੱਚ ਹੈ ਜਾਂ ਨਹੀਂ? ਹਾਲਾਂਕਿ ਇਦਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਨੇ ਜਿਹਦੇ ਵਿੱਚ ਇਹ ਦਾਅਵੇ ਕੀਤੇ ਜਾ ਰਹੇ ਹੈ ਕਿ ਲੈਂਡ ਪੂਲਿੰਗ ਕਿਸਾਨਾਂ ਵਾਸਤੇ, ਲੈਂਡ ਹੋਲਡਰਸ ਵਾਸਤੇ ਲਾਹੇਵੰਦ ਹੈ, ਪਰ ਵੱਡੀ ਮਾਤਰਾ 'ਚ ਕਿਸਾਨ ਇਸ ਗੱਲ ਦਾ ਵਿਰੋਧ ਕਰ ਰਹੇ ਆ। ਲੰਘੇ ਦਿਨੀ ਕਿਸਾਨਾਂ ਦੇ ਵੱਲੋਂ ਲੁਧਿਆਣੇ ਵਿੱਚ ਇਕੱਠ ਵੀ ਕੀਤਾ ਗਿਆ, ਮੁੱਖ ਮੰਤਰੀ ਭਗਵੰਤ ਮਾਨ ਨੂੰ ਸੱਦਿਆ ਵੀ ਗਿਆ, ਮੰਗ ਕੀਤੀ ਗਈ ਕਿ ਮੁੱਖ ਮੰਤਰੀ ਸਾਹਿਬ ਉੱਥੇ ਆ ਕੇ ਇਹ ਜ਼ਰੂਰ ਦੱਸਣ ਕਿ ਕਿਸਾਨਾਂ ਵਾਸਤੇ ਕਿਵੇਂ ਲਾਹੇਵੰਦ ਹੈ। ਪਰ ਸਵਾਲ ਇਹ ਹੈ ਕਿ ਕੀ ਆਮ ਆਦਮੀ ਪਾਰਟੀ ਦੇ ਲੀਡਰ ਜਾਂ ਸਮਰਥਕ ਵੀ ਇਸ ਨੂੰ ਲਾਹੇਵੰਦ ਮੰਨ ਰਹੇ ਹੈ? ਸਾਰੇ ਲੀਡਰ, ਸਾਰੇ ਸਮਰਥਕ ਲਾਹੇਵੰਦ ਮੰਨ ਰਹੇ ਹੈ ਕਿ ਨਹੀਂ? ਲੰਘੇ ਦਿਨੀ ਇਸ ਪਾਲਿਸੀ ਬਾਰੇ ਮਾਲਵਿੰਦਰ ਸਿੰਘ ਕੰਗ, ਜਿਹੜੇ ਆਮ ਆਦਮੀ ਪਾਰਟੀ ਦੇ MP ਨੇ, ਉਹਨਾਂ ਦੇ ਵੱਲੋਂ ਕੁਝ ਗੱਲਾਂ ਕਹੀਆਂ ਗਈਆਂ ਸੀ। ਉਹਨਾਂ ਦੇ ਵੱਲੋਂ ਆਪਣੀ ਹੀ ਪਾਰਟੀ ਨੂੰ ਇਸ ਉੱਤੇ ਮੁੜ ਵਿਚਾਰ ਕਰਨ ਦੀ ਤਜਵੀਜ਼ ਦਿੱਤੀ ਗਈ ਸੀ। ਔਰ ਹੁਣ ਇੱਕ ਹੋਰ ਸੋਸ਼ਲ ਮੀਡੀਆ ਪੋਸਟ ਸਰਫੇਸ ਹੋ ਰਹੀ ਹੈ ਔਰ ਇਹ ਸੋਸ਼ਲ ਮੀਡੀਆ ਪੋਸਟ ਦੱਸੀ ਜਾ ਰਹੀ ਹੈ CM bhagwant mann ਦੇ ਚਾਚੇ ਦੇ ਮੁੰਡੇ ਦੀ, ਯਾਨੀ ਕਿ CM bhagwant mann ਦੇ ਕਜ਼ਨ ਭਰਾ ਦੀ ਇਹ ਪੋਸਟ ਦੱਸੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਗਿਆਨ ਸਿੰਘ ਮਾਨ ਦੇ ਨਾਂ ਹੇਠ ਇਹ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਲਿਖਿਆ ਗਿਆ ਕਿ ਜਿਸ ਤਰ੍ਹਾਂ ਬੇਅਦਬੀ ਵਿਰੋਧੀ ਕਾਨੂੰਨ ਸਮੀਖਿਆ ਲਈ ਸਟੈਂਡਿੰਗ ਕਮੇਟੀ ਦੇ ਕੋਲ ਲੋਕ ਰਾਏ ਲੈਣ ਲਈ ਭੇਜੇ ਗਏ ਨੇ, ਉਸੇ ਤਰ੍ਹਾਂ ਲੈਂਡ ਪੂਲਿੰਗ ਬਿੱਲ ਲਾਗੂ ਕਰਨ ਤੋਂ ਪਹਿਲਾਂ ਲੈਂਡ ਹੋਲਡਰਸ ਅਤੇ ਕਿਸਾਨਾਂ ਦੀ ਰਾਏ ਲੈਣੀ ਚਾਹੀਦੀ ਹੈ, ਤਾਂ ਕਿ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਤਰੱਕੀ ਅਤੇ ਖੁਸ਼ਹਾਲੀ ਵੱਲ ਨਿਰੰਤਰ ਅੱਗੇ ਵੱਧਦਾ ਰਹੇ, ਆਬਾਦ ਰਹੇ। ਗਿਆਨ ਸਿੰਘ ਮਾਨ। ਇਹ ਪੋਸਟ ਜੇ ਆਮ ਤੌਰ ਤੇ ਪੜ੍ਹੀਏ ਸੁਣੀਏ ਤਾਂ ਬੜੀ ਸੁਭਾਵਿਕ ਲੱਗਦੀ ਹੈ, ਕਿਉਂਕਿ ਵਿਰੋਧ ਹੋ ਰਿਹਾ ਕਿਸਾਨਾਂ ਦੇ ਵੱਲੋਂ ਤੇ ਇਹੋ ਜਿਹੀ ਸਥਿਤੀ ਦੇ ਵਿੱਚ ਜ਼ਰੂਰ ਕੋਈ ਵੀ ਜੋ ਆਪਣੀ ਪਾਰਟੀ ਪ੍ਰਤੀ, ਆਪਣੀ ਪਾਰਟੀ ਦੀ ਵਿਚਾਰਧਾਰਾ ਪ੍ਰਤੀ ਸੰਵੇਦਨਸ਼ੀਲ ਹੋਵੇਗਾ, ਉਹ ਇਹੀ ਚਾਹੇਗਾ ਕਿ ਇਸ ਉੱਤੇ ਜੇ ਵਿਰੋਧ ਹੋ ਰਿਹਾ ਤਾਂ ਇੱਕ ਵਾਰੀ ਦੁਬਾਰਾ ਵਿਚਾਰ ਹੋਣਾ ਚਾਹੀਦਾ ਆ। ਹੁਣ ਇਸ ਪੋਜੀਸ਼ਨ ਦੇ ਵਿੱਚ ਵਿਵਾਦ ਉਸ ਵੇਲੇ ਖੜਦਾ ਹੈ ਜਦੋਂ ਆਮ ਆਦਮੀ ਪਾਰਟੀ ਦੇ ਆਪਣੇ ਲੀਡਰ, ਆਪਣੇ ਸਮਰਥਕ ਹੀ ਇਤਰਾਜ਼ ਕਰਨ ਲੱਗ ਜਾਣ, ਕਿਉਂਕਿ ਵਾਰ-ਵਾਰ ਇਸ ਪਾਲਿਸੀ ਨੂੰ ਕਿਸਾਨਾਂ ਦੀ ਹਮਾਇਤੀ ਪਾਲਿਸੀ ਦੱਸਿਆ ਗਿਆ, ਕਿਸਾਨਾਂ ਦੀ ਲਾਹੇਵੰਦ ਪਾਲਿਸੀ ਦੱਸਿਆ ਗਿਆ, ਪਰ ਜਦੋਂ ਸਮੀਖਿਆ ਕਰਨ ਦੀ ਗੱਲ ਆਉਂਦੀ ਹੈ ਤਾਂ ਕਿਉਂ ਇਸ ਨੂੰ ਸਮੀਖਿਆ ਦੇ ਵਿੱਚ ਨਹੀਂ ਲਿਜਾਇਆ ਜਾ ਰਿਹਾ? ਜੇ ਅਸਲ ਦੇ ਵਿੱਚ ਕਿਸਾਨਾਂ ਲਈ ਲਾਹੇਵੰਦ ਇਹ ਪਾਲਿਸੀ ਹੈ ਤਾਂ ਇਸ ਨੂੰ ਸਮੀਖਿਆ ਲਈ ਭੇਜ ਦੇਣਾ ਚਾਹੀਦਾ।
ਵਿਰੋਧੀ ਧਿਰਾਂ ਵਾਰ-ਵਾਰ ਇਲਜ਼ਾਮ ਲਾ ਰਹੀਆਂ ਨੇ ਕਿ 65,000 ਏਕੜ ਲੈਂਡ ਅਕਵਾਇਰ ਕਰਨ ਤੋਂ ਬਾਅਦ ਪੰਜਾਬ ਸਰਕਾਰ ਦੁਬਾਰਾ ਲੋਨ ਲੈਣਾ ਚਾਹੁੰਦੀ ਹੈ, ਪੰਜਾਬੀਆਂ ਦੀਆਂ ਜ਼ਮੀਨਾਂ ਦੇ ਉੱਤੇ ਕਰਜ਼ੇ ਲੈਣਾ ਚਾਹੁੰਦੀ ਹੈ, ਤੇ ਇੱਕ ਵਾਰੀ ਇਸ ਨੂੰ ਸਮੀਖਿਆ ਵਾਸਤੇ ਭੇਜ ਦੇਣਾ ਚਾਹੀਦਾ ਹੈ। ਇੱਕ ਵਾਰੀ ਕਿਸਾਨਾਂ ਦੇ ਨਾਲ ਖੁੱਲ੍ਹੀ ਡਿਬੇਟ ਹੋਣੀ ਲਾਜ਼ਮੀ ਹੈ, ਇੱਕ ਵਾਰੀ ਕਿਸਾਨਾਂ ਨੂੰ ਕੌਨਫੀਡੈਂਸ ਦੇ ਵਿੱਚ ਲੈਣਾ ਲਾਜ਼ਮੀ ਹੈ। ਭਾਵੇਂ ਕਿ ਅਖਬਾਰਾਂ ਦੇ ਵਿੱਚ ਕੁਝ ਚੁਣਿੰਦੇ ਨਾਮ, ਉਹਨਾਂ ਦੇ ਰਕਬੇ, ਉਹਨਾਂ ਦੀ ਜ਼ਮੀਨ ਮੈਂਸ਼ਨ ਕਰਕੇ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਕਿਸਾਨ ਰੈਡੀ ਨੇ ਆਪਣੀਆਂ ਜ਼ਮੀਨਾਂ ਦੇਣ ਲਈ, ਪਰ ਉਹਦੇ ਪੈਰਲਲ ਵੱਡੀ ਮਾਤਰਾ ਦੇ ਵਿੱਚ ਕਿਸਾਨ ਉਹ ਵੀ ਨੇ ਜਿਹੜੇ ਇਸ ਨੀਤੀ ਦਾ ਵਿਰੋਧ ਕਰ ਰਹੇ ਹੈ। ਇਸ ਵਾਸਤੇ ਸ਼ਾਇਦ ਜ਼ਰੂਰੀ ਹੋ ਗਿਆ ਕਿ ਇਸ ਨੀਤੀ ਦੇ ਉੱਤੇ ਵਿਚਾਰ ਹੋਵੇ, ਇਸ ਬਾਰੇ ਰੀਥਿੰਕ ਕੀਤਾ ਜਾਵੇ। ਔਰ ਇਸੇ ਚੀਜ਼ ਨੂੰ ਲੈ ਕੇ ਹੁਣ ਪਹਿਲਾਂ ਮਾਲਵਿੰਦਰ ਸਿੰਘ ਕੰਗ ਔਰ ਹੋਰ ਆਮ ਆਦਮੀ ਪਾਰਟੀ ਦੇ ਲੀਡਰ ਤੇ ਹੁਣ ਗਿਆਨ ਸਿੰਘ ਮਾਨ ਵੱਲੋਂ ਵੀ ਇਸ ਉੱਤੇ ਆਪਣੀ ਟਿੱਪਣੀ ਜਿਹੜੀ ਹੈ ਉਹ ਕੀਤੀ ਗਈ ਹੈ। ਇੱਕ ਸਲਾਹ ਜਿਹੜੀ ਹੈ ਉਹ ਜ਼ਰੂਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਦਿੱਤੀ ਗਈ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।